ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਆ, 8 ਵੱਜ ਗਏ ਨੇ ਤੇ ਆਪਾਂ ਚਾਹ ਪਾਣੀ ਪੀ ਲਿਆ ਤੇ ਦਿਲ ਦੀ ਅੱਜ ਥੋੜੀ ਤਬੀਅਤ ਠੀਕ ਆ, ਕੱਲ ਦਾ ਦਿਲ ਠੀਕ ਨਹੀਂ ਸੀ। ਦਿਲ ਨੂੰ ਵੀ ਚਾਹ ਪਿਆਲਤੀ ਬ੍ਰੈਡਾਂ ਦੇ ਨਾਲ। ਤੇ ਰਾਤ ਦੇ ਮੈਂ ਤੇ ਦਿਲ ਜਿਹੜੇ ਇਕੱਲੇ ਘਰ, ਤੇ ਲਵ ਤੇ ਲਵ ਦਾ ਪਾਪਾ ਗਏ ਸੀ ਕਾਦੀਆਂ, ਉੱਥੇ ਬਾਰਿਸ਼ ਆ ਗਈ ਤੇ ਫਸ ਗਏ ਬਾਰਿਸ਼ ਵਿੱਚ, ਤੇ ਫਿਰ ਚਲ ਗਏ ਲਵ ਦੀ ਮਾਸੀ ਕੋਲ, ਤੇ ਹੁਣ ਆਉਣ ਡੇ ਨੇ। ਤੇ ਆਪਾਂ ਚਾਹ ਪਾਣੀ ਪੀ ਕੇ ਤੇ ਰੋਟੀ ਪਾਣੀ ਦਾ ਸਾਰਾ ਕੰਮ ਜਿਹੜਾ ਨਿਬੜ ਗਿਆ ਸਾਡਾ। ਤਾਂ ਦਿਲ ਦੀ ਵੀ ਅੱਜ ਛੁੱਟੀ ਹੋ ਗਈ ਆ ਤੇ ਲਵ ਦੀ ਵੀ ਛੁੱਟੀ ਹੋ ਗਈ ਆ, ਹਨਾ? ਤੇ ਸਤਿ ਸ਼੍ਰੀ ਅਕਾਲ ਤਾਂ ਕਹਿ ਦਿਆ ਕਰ ਕਿਤੇ।
Good morning.
Good morning. ਤੇ ਕੱਲ ਦੀ ਬਾਰਿਸ਼ ਨੇ ਬੜਾ ਹੀ ਕੰਮ ਖਰਾਬ ਕੀਤਾ, ਕਦੀ ਆ ਜਾਂਦੀ, ਕਦੀ ਹਟ ਜਾਂਦੀ, ਕਦੀ ਆ ਜਾਂਦੀ। ਰਾਤੀ ਬੜੀ ਪਈ ਉੱਦਾਂ ਬਾਰਿਸ਼, ਤੇ ਬਾਰਿਸ਼ ਵਿੱਚ ਕਰਕੇ ਉਹ ਡੱਕੇ ਗਏ ਸੀ, ਫਿਰ ਆਇਆ ਨਹੀਂ ਗਿਆ। ਲਓ ਜੀ, ਅੱਜ ਬਣਾਵਾਂਗੇ ਗੋਭੀ ਦੀ ਸਬਜ਼ੀ। ਗੋਭੀ ਕੱਟ ਲਈ, ਆਲੂ ਵੀ ਕੱਟ ਲਏ ਨੇ ਤੇ ਇੱਧਰ ਅਦਰਕ ਤੇ ਪਿਆਜ਼ ਵੀ ਕੱਟ ਲਿਆ। ਤੇ ਗੋਭੀ ਦੀ ਹੁਣ ਬਹਾਰ ਜਿਹੀ ਲੰਘ ਗਈ ਆ ਤੇ ਇਹਦੇ ਵਿੱਚ ਹੁਣ ਇਹਨੂੰ ਮੈਂ ਉਬਾਲ ਕੇ ਬਣਾਵਾਂਗੀ, ਕਿਉਂਕਿ ਕਿਸੇ ਵੇਲੇ ਛੋਟੀਆਂ ਛੋਟੀਆਂ ਨਾ ਹਰੀਆਂ ਹਰੀਆਂ ਸੁੰਡੀਆਂ ਵਗੈਰਾ ਹੁੰਦੀਆਂ ਵਾ, ਨਿੱਕੇ ਨਿੱਕੇ ਕੀੜੇ ਜਿਹੇ। ਤੇ ਹੁਣ ਪਹਿਲਾਂ ਉਬਾਲ ਕੇ ਤਾਂ ਅੱਜ ਇਸ ਤਰ੍ਹਾਂ ਹੀ ਬਣਾਵਾਂਗੇ। ਇੱਧਰ ਰੱਖ ਦਿੱਤਾ ਪਾਣੀ ਉਬਲਣ ਵਾਸਤੇ, ਇਹਦੇ ਵਿੱਚ ਪਾ ਦਾਂਗੇ ਥੋੜਾ ਕੁ ਨਮਕ ਤੇ ਫਿਰ ਆਪਾਂ ਪਾ ਦਾਂਗੇ ਗੋਭੀ ਗਰਮ ਪਾਣੀ ਵਿੱਚ, ਤੇ ਜੋ ਇਹਦੇ ਵਿੱਚ ਕੀੜਾ ਕਰਕਟ ਕੁਛ ਵੀ ਹੋਵੇ ਤਾਂ ਉਹ ਨਿਕਲ ਜੂਗਾ। ਤਾਂ ਅੱਜ ਅਸੀਂ ਇਹਨੂੰ ਉਬਾਲ ਕੇ ਬਣਾਵਾਂਗੇ। ਪਰ ਹੈ ਤਾਂ ਨਹੀਂ ਕੁਛ, ਪਰ ਕਿਸੇ ਵੇਲੇ ਹੋ ਜਾਂਦਾ ਵਿੱਚ ਨਿੱਕੇ ਨਿੱਕੇ ਕੀੜੇ ਵਗੈਰਾ ਹੁੰਦੇ ਆ, ਕਿਉਂਕਿ ਗਰਮੀ ਦਾ ਸੀਜ਼ਨ, ਸੁੰਡੀ ਵਗੈਰਾ ਪੈ ਜਾਂਦੀ। ਤੇ ਲਵ ਹੁਣੀ ਤੇ ਲਵ ਦਾ ਪਾਪਾ ਗਏ ਮੰਡੀ ਦਾਣੇ ਲੈ ਕੇ, ਤੇ ਸਵੇਰੇ ਆਏ ਕਾਦੀਆਂ ਤੋਂ, ਤੇ ਉਹ ਲੈ ਕੇ ਆਏ ਗੋਭੀ। ਲਓ ਜੀ, ਹੁਣ 2 ਮਿੰਟ ਤੱਕ ਇਹਨੂੰ ਇਸ ਤਰ੍ਹਾਂ ਗਰਮ ਪਾਣੀ 'ਚ ਰੱਖਾਂਗੇ।
ਲਓ ਜੀ, ਹੁਣ ਆਪਾਂ ਇਹਨੂੰ ਕੱਢ ਲਾਂਗੇ। ਕੁਛ ਵੀ ਨਹੀਂ ਵੇਖ ਨਿਕਲਿਆ, ਡਰ ਜਿਹਾ ਲੱਗਦਾ ਕਿਸੇ ਸਾਰੀ ਥਾਲੀ 'ਚ ਕੱਢ ਲਾਂਗੇ। ਲਓ ਜੀ, ਹੁਣ ਅਸੀਂ ਗੋਭੀ ਨੂੰ ਤੜਕਾ ਲਗਾਵਾਂਗੇ। ਤੇਲ ਸਾਡਾ ਗਰਮ ਹੋ ਗਿਆ, ਹੁਣ ਵਿੱਚ ਅਸੀਂ ਪਾ ਤਾ ਪਿਆਜ਼ ਤੇ ਅਦਰਕ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ। ਤੇ ਮੈਨੂੰ ਤੇਲ ਥੋੜ੍ਹਾ ਘੱਟ ਜਿਹਾ ਲੱਗਦਾ ਪਿਆ ਵਾ ਤੇ ਇਹਦੇ ਵਿੱਚ ਮੈਂ ਥੋੜ੍ਹਾ ਤੇਲ ਐਡ ਕਰ ਦਿੱਤਾ ਸੀ।
It helps the speaker lead his audience into the scene he describes by creating an imaginary picture. Usually, it's something that moves.
ਤੇ ਗੋਭੀ ਨੂੰ ਅਸੀਂ ਤੜਕਾ ਲਗਾ ਦਿੱਤਾ ਤੇ ਹੁਣ ਅਸੀਂ ਬਣਾਵਾਂਗੇ ਬਨਾਨਾ ਸ਼ੇਕ। ਤੇ ਇਹਦੇ ਵਿੱਚ ਪਾਵਾਂਗੇ ਅਸੀਂ ਚਣੇ, ਖਜੂਰ ਤੇ ਇੱਕ ਬਨਾਨਾ ਪਾਵਾਂਗੇ ਤੇ ਦੁੱਧ ਪਾਵਾਂਗੇ। ਤੇ ਪਤਲੇ ਬੱਚਿਆਂ ਲਈ ਬਹੁਤ ਵਧੀਆ ਚੀਜ਼ ਆ, ਉਹਨਾਂ ਦੀ ਹੈਲਥ ਵਾਸਤੇ, ਥੋੜ੍ਹਾ ਮੋਟਾ ਹੋਣ ਵਾਸਤੇ। ਤੇ ਇਹਦਾ ਅਸੀਂ ਪਹਿਲਾਂ ਬਣਾ ਲਿਆ ਪਾਊਡਰ। ਹੁਣ ਅਸੀਂ ਪਾਵਾਂਗੇ ਇੱਕ ਬਨਾਨਾ ਪਾਵਾਂਗੇ ਤੇ ਵਿੱਚ 1 ਕੱਪ ਦੁੱਧ ਦਾ ਪਾਵਾਂਗੇ ਤੇ ਖਜੂਰਾਂ 2-4 ਪਾਵਾਂਗੇ। ਤੇ ਇਹ ਵਿੱਚ ਅਸੀਂ ਪਾ ਦਿੱਤੇ ਸੀ 2 ਗੁੜ ਦੀਆਂ ਟੁਕੜੀਆਂ। ਤੁਸੀਂ ਆਪਣੇ ਮੁਤਾਬਕ ਖੰਡ ਵੀ ਪਾ ਸਕਦੇ ਜੇ ਤੇ ਗੁੜ ਵੀ ਪਾ ਸਕਦੇ ਜੇ। ਅਸੀਂ ਪਾਇਆ ਗੁੜ ਤੇ ਵਿੱਚ ਪਾਈਆਂ 2-4 ਹੁਣ ਖਜੂਰਾਂ ਪਾਵਾਂਗੇ ਤੇ ਇਹਦਾ ਬਣਾਵਾਂਗੇ ਅਸੀਂ ਬਨਾਨਾ ਸ਼ੇਕ। ਤੇ ਜਿਨ੍ਹਾਂ ਬੱਚਿਆਂ ਦੀ ਸਿਹਤ ਨਹੀਂ ਬਣਦੀ, ਜਵਾਨ ਹੋ ਜਾਂਦੇ ਨੇ, ਪਤਲੇ ਨੇ, ਤੇ ਉਹਨਾਂ ਵਾਸਤੇ ਬਹੁਤ ਬਹੁਤ ਵਧੀਆ ਵਾ। ਤੇ ਇਹ ਰੋਜ਼ ਦਾ ਇੱਕ ਗਲਾਸ ਪੀਣਾ ਚਾਹੀਦਾ। ਇਹ ਨਹੀਂ ਵੀ ਇੱਕ ਵਾਰੀ ਪੀ ਲਿਆ ਤੇ ਸਿਹਤ ਨੂੰ ਕੋਈ ਫਰਕ ਨਹੀਂ ਲੱਗਾ। ਰੋਜ਼ਾਨਾ ਇੱਕ ਗਲਾਸ ਜ਼ਰੂਰ ਪੀਣਾ ਚਾਹੀਦਾ। ਬੰਦ ਕਰ ਦੇ ਹੁਣ, ਕੱਟੋ। ਲਓ ਜੀ, ਜੂਸ ਹੋ ਗਿਆ ਰੈਡੀ।
ਲੋ ਜੀ, ਚਲੋ। ਟੇਸਟੀ। ਤੈਨੂੰ ਮੈਂ ਆਖਿਆ ਸੀ ਨਾ, ਪੈਪੜਾ ਹੀ ਨਹੀਂ ਨਿਕਲਣਾ।
ਬਨਾਨਾ ਸ਼ੇਕ ਹੁੰਦਾ ਜੀ।
ਸਵਾਦ। ਲਓ ਜੀ, ਇਹ ਪਤਲਾ ਬੱਚਾ ਜਿਹੜਾ ਨਾ ਆਪਣੀ ਮੋਟੇ ਹੋਣ ਵਾਸਤੇ ਜ਼ੋਰ ਲਗਾਉਣ ਡਿਆ ਪੂਰਾ ਪੂਰਾ। ਪਤਲੇ ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਥੋੜੀ ਹੈਲਥੀ ਹੋਣ ਵਾਸਤੇ।
ਏਦਾਂ ਹੀ ਚੋਕਲੇਟ ਜਿਹਦਾ ਫਲੇਵਰ ਜਿੱਦਾਂ ਆਮ ਨਹੀਂ ਪੀਦਾ।
ਪਾਉਣੀ ਚਾਕਲੇਟ? ਹਾਂ, ਚੱਲ ਠੀਕ ਹੈ, ਰਹਿਣ ਦੇ। 8 ਹੋ ਗਏ ਆ। ਕਿੰਨੀ ਹਨੇਰੇ ਆਏ ਤੁਸੀਂ। ਇਹ ਕੀ ਆਇਆ ਮੇਰੇ ਲਈ? ਇਹ ਅੱਜ ਹੋਵੇਗੀ ਪੀਜ਼ਾ ਪਾਰਟੀ। ਸੋਸ ਪਾ। ਇਹ ਸਵੇਰ ਦੇ ਗਏ ਤੇ 8:30 ਆਏ ਆ, ਇੰਨੀ ਹਨੇਰੇ।
ਮਸਾਲਾ।
ਅੱਜ ਪੀਜ਼ਾ ਪਾਰਟੀ ਕਿਹੜੀ ਖੁਸ਼ੀ ਚ? ਬਸ ਕਰ। ਖਾਣਾ।
ਐਡਾ ਵੱਡਾ ਲੈ ਕੇ ਦਿੱਤਾ ਹੈ।
ਟੇਸਟੀ ਨਾ। ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ, ਤਬ ਤੱਕ ਵਾਸਤੇ ਓਕੇ ਬਾਏ।